ਹਾਂਜੀ, ਅੱਜ ਦੀ ਵੀਡੀਓ ਸਪੈਸ਼ਲ ਮੇਰੀ ਮੇਰੀਆਂ ਭੈਣਾਂ ਦੇ ਲਈ ਹੈ। Sonu kaur ਦੀ ਮੈਂ ਤੁਹਾਨੂੰ ਇਦਾਂ ਦੀ ਗੱਲ ਦੱਸਣ ਜਾ ਰਹੀ ਹਾਂ। Sonu kaur ਨੇ ਪਚਾਨਵੇਂ ਪਰਸੈਂਟ ਕੁੜੀਆਂ ਨੂੰ ਗਲਤ ਕਿਹਾ ਕਿ ਪੰਜ ਪਰਸੈਂਟ ਕੁੜੀਆਂ ਸਿਰਫ ਸਹੀ ਨੇ, ਪਚਾਨਵੇਂ ਪਰਸੈਂਟ ਕੁੜੀਆਂ ਪਤਾ ਨਹੀਂ ਕਿੱਥੇ ਕਿੱਥੇ ਖੇ ਖਾ ਕੇ ਆਉਂਦੀਆਂ। ਸੋ ਅੱਜ ਦੀ ਵੀਡੀਓ ਸਪੈਸ਼ਲੀ ਮੇਰੀਆਂ ਭੈਣਾਂ ਲਈ ਹੈ, ਵੀਡੀਓ ਨੂੰ ਜ਼ਰੂਰ ਦੇਖਿਓ। ਮੈਂ ਤੁਹਾਨੂੰ ਦਿਖਾਉਣੀ ਆ ਵੀ ਉਹ ਕਿੰਨਾ ਗਲਤ ਬੋਲਦੀ ਹੈ ਕੁੜੀਆਂ ਨੂੰ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਮੈਂ ਤੁਹਾਡੇ ਸਾਹਮਣੇ ਪੂਰੀ ਗੱਲ ਰੱਖਾਂਗੀ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਅੱਜ ਜਿਹੜਾ ਹੈਗਾ ਨਾ, ਮੈਂ Sonu kaur ਦੇ ਬਾਰੇ ਗੱਲ ਕਰਨ ਜਾ ਰਹੀ ਹਾਂ। Sonu kaur ਨੇ ਮੈਨੂੰ, ਹਰਪ੍ਰੀਤ ਵੀਰੇ ਨੂੰ ਤੇ ਇੱਕ ਕੁੜੀ ਹੋਰ ਹੈ ਪੰਜਾਬੀ ਰੋਸਟ, ਉਹਨੂੰ ਇਹਨੇ ਰਿਪਲਾਈ ਕੀਤਾ ਤੇ ਚੈਲੰਜ ਵੀ ਕਰਦੀ ਆ। ਮੈਂ ਅੱਜ ਤੱਕ ਇਹਨੂੰ ਐਦਾਂ ਦੀ ਵਰਡਿੰਗ ਯੂਜ਼ ਨਹੀਂ ਕੀਤੀ। ਮੈਂ ਕੋਈ ਸਫਾਈ ਨਹੀਂ ਦੇ ਰਹੀ ਵੀ ਇਹਨੇ ਮੈਨੂੰ ਰਿਪਲਾਈ ਕਰਤਾ ਤਾਂ ਮੈਂ ਸਫਾਈ ਦੇ ਰਹੀ ਹਾਂ। ਨਾ ਹੀ ਮੈਂ ਇੰਨਾ ਰੂਡ, ਨਾ ਇੰਨੇ ਵਰਡ ਇਹਦੇ ਲਈ ਕੁਝ ਐਦਾਂ ਦੇ ਯੂਜ਼ ਕੀਤੇ ਆ। ਹਾਂ, ਤਾਂ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਬੋਲਦੀ ਕੀ ਹੈ, ਇਹਨੇ ਕਿਹਾ ਕੀ ਹੈ। ਇਹਨੇ ਹੁਣ ਮੈਨੂੰ ਮਜਬੂਰ ਕੀਤਾ ਕਿ ਇਹਨੂੰ ਮੈਂ ਉੱਦਾਂ ਦੀ ਵਰਡਿੰਗ ਦੇ ਵਿੱਚ ਜਵਾਬ ਦੇਵਾਂ। ਮੈਂ ਨਾ ਸਵੇਰ ਸਵੇਰ ਦਾ ਟਾਈਮ ਹੈ, ਤਾਂ ਮੈਨੂੰ ਲੱਗਿਆ ਵੀ ਮੈਂ ਜਦੋਂ ਵੀਡੀਓ ਦੇਖੀ ਨਾ, ਵੀਡੀਓ ਤਾਂ ਮੈਂ ਕੱਲ੍ਹ ਹੀ ਦੇਖ ਲਈ ਸੀਗੀ, ਬਟ ਮੈਨੂੰ ਨਾ ਇੰਸਟਾਗ੍ਰਾਮ ਤੇ ਇੱਕ ਦੋ ਭੈਣਾਂ ਨੇ, ਉਹਨਾਂ ਨੇ ਮੈਨੂੰ ਮੈਸੇਜਸ ਕੀਤੇ ਤੇ ਵੀਰ ਵੀ ਨੇ, ਉਹਨਾਂ ਨੇ ਵੀ ਮੈਨੂੰ ਮੈਸੇਜਸ ਕੀਤੇ। ਮੈਂ ਦੇਖਿਆ ਜਦੋਂ ਸਵੇਰ ਉੱਠ ਕੇ, ਵੈਸੇ ਮੈਨੂੰ ਕੱਲ੍ਹ ਤਾਂ ਇੱਕ ਦੋ ਮੈਸੇਜ ਹੀ ਆਏ ਸੀ ਤੇ ਅੱਜ ਜਦੋਂ ਮੈਂ ਉੱਠ ਕੇ ਦੇਖਿਆ ਮੈਨੂੰ ਕਾਫੀ ਜਣਿਆਂ ਦੇ ਮੈਸੇਜ ਆਏ ਪਏ ਆ ਵੀ Sonu kaur ਨੇ ਤੁਹਾਨੂੰ ਰਿਪਲਾਈ ਕੀਤਾ, Sonu kaur ਨੇ ਤੁਹਾਨੂੰ ਰਿਪਲਾਈ ਕੀਤਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸੋਨੂ ਮੇਰੀ ਸਿੱਧੀ ਗੱਲ ਸੁਣ ਲਾ, ਠੀਕ ਹੈ? ਵੀਡੀਓ ਮੈਂ ਤੈਨੂੰ ਮੈਂਸ਼ਨ ਕਰਕੇ ਪਾਉਂਗੀ, ਮੈਨੂੰ ਕੋਈ ਚੱਕਰ ਨਹੀਂ, ਨਾ ਮੈਨੂੰ ਕੋਈ ਡਰ ਆ, ਠੀਕ ਹੈ? ਤੇਰਾ ਤੂੰ ਕੀ ਕਹਿੰਦੀ ਆ? ਪਹਿਲਾਂ ਤਾਂ ਮੈਨੂੰ ਲੱਗਿਆ ਹਾਂ ਰਿਸਪੈਕਟ ਨਾਲ ਬੋਲ ਰਹੀ ਹੈ, ਠੀਕ ਹੈ। ਮੈਨੂੰ ਐਵੇਂ ਫੀਲ ਹੋਇਆ ਵੀ ਯਾਰ ਮੈਂ ਇਹਨੂੰ ਕੁਝ ਗਲਤ ਕਹਿ ਦਿੰਨੀ ਆ ਤਾਂ ਆਪਾਂ ਅੱਜ ਤੋਂ ਬਾਅਦ ਇਹਦੇ ਬਾਰੇ ਵੀਡੀਓ ਨਹੀਂ ਪਾਉਣੀ। ਉਦੋਂ ਬਾਅਦ ਚ ਜਿਹੜੇ ਤੂੰ ਘਟੀਆ ਵਰਡ ਯੂਜ਼ ਕੀਤੇ ਆ ਨਾ, ਹੁਣ ਮੈਂ ਤੇਰੇ ਤੇ ਵੀਡੀਓ ਪਾਇਆ ਕਰੂੰਗੀ, ਠੀਕ ਹੈ? ਤੂੰ ਪਬਲਿਕ ਵੀਡੀਓ ਕਰਦੀ ਆ ਤਾਂ ਹੀ ਤੇਰੇ ਤੇ ਰੋਸਟ ਕਰਦੇ ਆ। ਤੂੰ ਵੀਡੀਓ ਪਬਲਿਕ ਨਾ ਕਰ, ਅਸੀਂ ਰੋਸਟ ਨਹੀਂ ਕਰਦੇ। ਆ ਪਹਿਲਾਂ ਵੀਡੀਓ ਦੇਖਿਓ ਜ਼ਰਾ।
ਬਾਕੀ ਇੱਕ ਭੈਣ ਹੋਰ ਹੈਗੀ ਆ ਜਿਹੜੇ ਰੋਸਟ ਕਰਦੀ ਆ, ਉਹਨੂੰ ਭੈਣ ਨੂੰ ਮੈਂ ਬਸ ਇਹੀ ਕਹਿਣਾ ਚਾਹੁੰਦੀ ਆ, ਮੈਂ ਰਿਸਪੈਕਟ ਕਰਦੀ ਆ, ਕਾਫੀ ਵੱਡੀ ਆ, ਠੀਕ ਹੈ, ਪਰ ਰਿਸਪੈਕਟ ਕਰਨ ਦੇ ਲਾਇਕ ਤਾਂ ਉਹ ਹੈ ਨਹੀਂ ਗੀ। ਤੇ ਮੈਨੂੰ ਤਾਂ ਉਹ ਇੰਨੀ ਜ਼ਿਆਦਾ ਭੈੜੀ ਲੱਗਦੀ ਆ ਨਾ ਵੀ ਤੂੰ ਰੋਸਟ ਕਰਨ ਵਾਲੀ ਗੱਲ ਤੇ ਰੋਸਟ ਕਰ, ਬਿਨਾਂ ਗੱਲ ਤੇ ਗੱਲ ਵਧਾ ਚੜਾ ਕੇ ਕਰ ਦਿੰਦੀ ਆ। ਹਜੇ ਮੇਰਾ ਵਿਆਹ ਤਾਂ ਹੋਇਆ ਨਹੀਂ, ਕਹਿੰਦੀ ਆ Sonu kaur ਦਾ ਤਲਾਕ ਹੋ ਗਿਆ ਤੇ ਉਹਦੀ ਭੈਣ ਇੱਥੇ ਬੈਠੀ ਆ, ਤੂੰ ਦੱਸ ਕੀ ਲੈਣਾ, ਤੂੰ ਟਿੰਡੀਆਂ ਲਾਣੀਆਂ। ਤੇ ਬਾਕੀ ਮੈਨੂੰ ਆਏ ਪਤਾ ਲੱਗਦਾ ਭੈਣੇ ਕਿ ਤੂੰ ਸਾਡਾ ਤਲਾਕ ਕਰਾਂਦੇ ਕਰਾਂਦੇ ਕਿਤੇ ਤੇਰਾ ਤਲਾਕ ਹੋ ਜੇ। ਬਾਕੀ ਤੂੰ ਹਨਾ ਸੋਚ ਸਮਝ ਕੇ ਬੋਲਿਆ ਕਰ, ਸੋਚ ਸਮਝ ਕੇ ਰੋਸਟ ਕਰਿਆ ਕਰ, ਤੇਰੇ ਰੋਸਟ ਦਾ ਅੰਤ ਨਹੀਂ ਹੈਗਾ। ਤੂੰ ਬਿਨਾਂ ਗੱਲ ਤੇ ਰੋਸਟ ਕਰਦੀ ਰਹਿੰਦੀ ਆ, ਤੂੰ ਏਦਾਂ ਕੀ, ਤੂੰ ਜੋ ਆ ਵੋ ਆ। ਤੇ ਬਾਕੀ ਮੇਰਾ ਹਜੇ ਦੀਪ ਨਾਲ ਵਿਆਹ ਨਹੀਂ ਹੋਇਆ, ਤਲਾਕ ਕਿੱਥੋਂ ਹੋ ਜਾਊਗਾ? ਬਾਕੀ ਸਾਡੇ ਤੇ ਅੱਜ ਕੋਈ ਲੜਾਈ ਪੜਾਈ ਵੀ ਨਹੀਂ ਹੋਈ, ਤੇ ਜਿਹਦੇ ਕਰਕੇ ਤੂੰ ਕਹਿ ਦਿੰਦੀ ਆ ਮੇਰਾ ਤੇ ਲੜਾਈ ਹੋ ਗਈ, ਆਹ ਹੋ ਗਿਆ, Sonu kaur ਨੇ ਅੱਜ ਆਹ ਕੀਤਾ। ਤੂੰ ਲੈਣਾ ਕੀ ਆ ਸਾਡੇ ਤੋਂ? ਜੇ ਮੈਂ ਤੈਨੂੰ ਕੁਛ ਕਹਿੰਦੀ ਨਹੀਂ ਨਾ ਕਰਦੀ ਆ, ਤੂੰ ਬਿਨਾਂ ਗੱਲ ਤੇ ਭੜਕੀ ਜਾਂਦੀ ਰਹਿੰਦੀ ਆ ਸਾਡੇ ਤੇ।
ਸੋਹਣੀ
ਬਾਕੀ ਤੁਹਾਡੇ ਨਿਆਣੇ ਸਾਂਭ ਲੈ ਭੈਣੇ, ਦੂਜਿਆਂ ਨੂੰ ਕਹਿਣ ਤੋਂ ਪਹਿਲਾਂ ਨਾ ਆਪਦੀ ਪੀੜ੍ਹੀ ਹੇਠ ਸੋਟਾ ਮਾਰ ਲੈਣਾ ਚਾਹੀਦਾ।
ਆ ਤੁਸੀਂ ਤਾਂ ਕਿਵੇਂ ਬੋਲਦੀ ਹੈ ਇਹ ਕਿ ਇੱਕ ਦੀਦੀ ਆ, ਵੈਸੇ ਰਿਸਪੈਕਟ ਕਰਾਉਣ ਦੇ ਉਹ ਲਾਇਕ ਨਹੀਂ ਨਾ। ਰਿਸਪੈਕਟ ਕਰਾਉਣ ਨੂੰ ਮੈਂ ਮੈਂ ਚਾਹੁੰਦੀ ਵੀ ਨਹੀਂ ਵੀ ਮੈਂ ਤੇਰੇ ਤੋਂ ਰਿਸਪੈਕਟ ਕਰਵਾਵਾਂ, ਠੀਕ ਹੈ? ਮੈਨੂੰ ਕੋਈ ਲੋੜ ਨਹੀਂ, ਜਿਹੜੇ ਮੇਰੀ ਰਿਸਪੈਕਟ ਕਰਦੇ ਨੇ ਕਰਦੇ ਨੇ, ਠੀਕ ਹੈ? ਤੂੰ ਕੀ ਕਹਿ ਰਹੀ ਹੈ? ਤੁਸੀਂ ਸਾਰੇ ਸੁਣ ਹੀ ਰਹੇ ਹੋ ਵੀ ਇਹਨੇ ਹੁਣ ਕੀ ਕਿਹਾ ਕਿ ਆਪਣੇ ਜਵਾਕ ਸਾਂਭ ਲਾ, ਠੀਕ ਹੈ? ਬਿਨਾਂ ਗੱਲ ਤੋਂ ਰੋਸਟ ਵਾਲਾ ਕੋਈ ਤੰਤ ਹੈ ਨਹੀਂ। ਜੇ ਰੋਸਟ ਵਾਲਾ ਕੋਈ ਤੰਤ ਹੈ ਨਹੀਂ ਤੇ ਬਈ ਮਿਰਚ ਤੈਨੂੰ ਕਿਉਂ ਲੱਗੀ?
ਤੂੰ ਕਹਿ ਰਹੀ ਹੈ ਨਾ ਵੀ ਜਿਨ੍ਹਾਂ ਨੂੰ ਤੂੰ ਰਿਪਲਾਈ ਕੀਤਾ ਉਹਨਾਂ ਨੂੰ ਹੁਣ ਮਿਰਚਾਂ ਲੱਗਣਗੀਆਂ, ਮਿਰਚ ਤਾਂ ਤੈਨੂੰ ਲੱਗੀ ਹੈ, ਤਾਂ ਹੀ ਤੂੰ ਰਿਪਲਾਈ ਕੀਤਾ। ਮੈਂ ਰਿਪਲਾਈ ਕਰਨਾ ਨਹੀਂ ਸੀ ਚਾਹੁੰਦੀ, ਪਰ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਵੀ ਮੇਰੀਆਂ ਪਹਿਲਾਂ ਦੀਆਂ ਵੀਡੀਓਜ਼ ਦੇ ਵਿੱਚ ਮੈਂ ਤੇਰੇ ਨੂੰ ਕਿੱਦਾਂ ਬੋਲਦੀ ਸੀ ਤੇ ਅੱਜ ਮੈਂ ਤੈਨੂੰ ਕਿੱਦਾਂ ਬੋਲਦੀ ਹਾਂ। ਬਿਨਾਂ ਗੱਲ ਤੋਂ ਨਾ ਛੇੜ, ਠੀਕ ਹੈ? ਅਸੀਂ ਰੋਸਟ ਸਿਰਫ ਤੈਨੂੰ ਨਹੀਂ ਕਰਦੇ, ਹੋਰ ਵੀ ਕਾਫੀ ਜਣਿਆਂ ਨੂੰ ਕਰਦੇ ਹਾਂ। ਕਿਸੇ ਨੂੰ ਗਲਤ ਅਸੀਂ ਬੋਲਦੇ ਨਹੀਂ ਤੇ ਉਮੀਦ ਇਹੀ ਕਰਦੇ ਹਾਂ ਵੀ ਸਾਹਮਣੇ ਵਾਲਾ ਵੀ ਸਾਨੂੰ ਗਲਤ ਨਾ ਬੋਲੇ। ਭੈੜੀ ਲੱਗਦੀ ਆ ਤਾਂ ਨਾ ਦੇਖਿਆ ਕਰ ਵੀਡੀਓਜ਼। ਫਿਰ ਤੇਰਾ ਜਿਹੜਾ ਵਹਿਮ ਆ ਨਾ, ਅੱਜ ਮੈਂ ਉਹ ਦੂਰ ਕਰਨਾ। ਤੂੰ ਕੀ ਕਹਿ ਰਹੀ ਆ ਕਿ ਸਾਨੂੰ ਚੈਲੰਜ ਕਰਦੀ ਆ ਸਾਰੇ ਰੋਸਟਰਸ ਨੂੰ ਕਿ ਮੇਰੇ ਤੋਂ ਬਿਨਾਂ ਆ। ਪਹਿਲਾਂ ਵੀਡੀਓ ਸੁਣਿਓ,
ਜਿਹੜੇ ਮੇਰੇ ਤੋਂ ਬੋਲਦੇ ਆ, ਉਹ ਮੇਰੇ ਕਰਕੇ ਵਿਊ ਆਉਂਦਾ ਤੁਹਾਡੇ, ਹਨਾ? ਤੇ ਚੱਲ ਮੇਰੀ ਵੀਡੀਓ ਚੱਕ ਚੱਕ ਪਾਈ ਜਾਂਦੇ, ਤੁਹਾਨੂੰ ਤਿੰਨ ਹਜ਼ਾਰ ਵਿਊ ਆ ਜਾਂਦੇ, ਚਾਰ ਹਜ਼ਾਰ ਆ ਜਾਂਦੇ ਆ। ਇੰਨਾ ਸ਼ੁਕਰ ਕਰੋ ਕਿ ਤੁਹਾਡੀ ਰੋਟੀ ਬਣ ਜਾਂਦੀ ਆ। ਤੁਹਾਡੇ ਤਿੰਨ ਚਾਰ ਹਜ਼ਾਰ ਸਬਸਕ੍ਰਾਈਬਰ ਨਾਲ ਤੁਹਾਨੂੰ ਪਤਾ ਹੀ ਆ ਕਿ ਤੁਸੀਂ ਨਾ ਬਸ ਇੱਕ ਮੇਰੀ ਗੱਲ ਸੁਣੋ, ਚੈਲੰਜ ਆ। ਤੁਸੀਂ ਮੇਰੇ ਮੇਰੀ ਵੀਡੀਓ ਤੋਂ ਬਿਨਾਂ ਰੋਸਟ ਕੀਤੇ, ਮੇਰੀ ਵੀਡੀਓ ਪਾਏ ਬਿਨਾਂ, ਤੁਸੀਂ ਮੈਨੂੰ ਆਪਣੇ ਵਿਊ ਲਿਆ ਕੇ ਦਿਖਾ ਦਿਓ। ਵੀਡੀਓ ਤੇ ਜਿੰਨੇ ਮੇਰੀ ਵੀਡੀਓ ਨੂੰ ਵਿਊ ਹੁੰਦੇ ਨਾ, ਤੁਸੀਂ ਉਹਨਾਂ ਵਿਊ ਲਿਆ ਕੇ ਦਿਖਾ ਦਿਓ। ਸਾਰੇ ਵਿਊ ਤੁਹਾਨੂੰ ਮੇਰੇ ਕਰਕੇ ਆਉਂਦੇ ਆ, ਫਿਰ ਵੀ ਤੁਸੀਂ ਮੈਨੂੰ ਇੰਨਾ ਜ਼ਿਆਦਾ ਬੋਲਦੇ ਹੋ। ਖੈਰ ਸ਼ੁਕਰ ਮਨਾਓ ਕਿ ਤੁਹਾਡੀ ਮੇਰੇ ਕਰਕੇ ਰੋਟੀ ਚੱਲੀ ਜਾਂਦੀ ਆ।
ਦੇਖ ਲਓ। ਮੈਨੂੰ ਤਾਂ ਇੰਨਾ ਹਾਸਾ ਆਇਆ ਗੱਲ ਸੁਣ ਕੇ।
ਬਾਕੀ ਤੁਸੀਂ ਗੁੱਸਾ ਕਰਨਾ ਕਰੀ ਜਾਓ ਤੇ ਬਾਕੀ ਤੁਸੀਂ ਸੋਚ।
ਇਹਨੇ ਕੀ ਕਿਹਾ ਕਿ ਮੇਰੇ ਕਰਕੇ ਤੁਹਾਡੀ ਰੋਟੀ ਚੱਲਦੀ ਆ, ਮੇਰੇ ਕਰਕੇ ਤੁਸੀਂ ਖਾਂਦੇ ਆ, ਤਿੰਨ ਚਾਰ ਹਜ਼ਾਰ ਵਿਊ ਆਉਂਦੇ ਆ ਤੁਹਾਡੇ ਜਾਂ ਤਿੰਨ ਚਾਰ ਹਜ਼ਾਰ ਤੁਹਾਡੇ ਸਬਸਕ੍ਰਾਈਬਰ ਨੇ, ਠੀਕ ਹੈ? ਤਾਂ ਮੈਂ ਅੱਜ ਤੈਨੂੰ ਇੱਕ ਗੱਲ ਕਹਿਣੀ ਆ। ਇਹਨੇ ਇਹ ਕਿਹਾਗਾ ਵੀ ਮੇਰੀ ਵੀਡੀਓ ਮੈਂ ਚੈਲੰਜ ਕਰਦੀ ਆ, ਤੁਸੀਂ ਮੇਰੀ ਵੀਡੀਓ ਬਿਨਾਂ ਪਾਏ ਮੇਰੇ ਜਿੰਨੇ ਵਿਊ ਲਿਆ ਕੇ ਦਿਖਾਓ। ਤਾਂ ਭੈਣ ਮੇਰੀਏ, ਪਹਿਲਾਂ ਤਾਂ ਜਾ ਕੇ ਨਾ ਮੇਰੀ ਇੰਸਟਾ ਆਈਡੀ ਚੈੱਕ ਕਰ। ਮੈਂ ਇੱਥੇ ਸਾਈਡ ਤੇ ਨਾ ਇੰਸਟਾ ਆਈਡੀ ਜਿਹੜੀ ਹੈਗੀ ਆ ਆਪਣੀ, ਉਹਦੀ ਸਕਰੀਨ ਰਿਕਾਰਡ ਲਗਾ ਦਿੰਨੀ ਆ। ਮੈਂ ਸਾਰਾ ਨਹੀਂ ਕਰ ਸਕੀ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਸੀਗਾ, ਠੀਕ ਹੈ? ਤੇ ਮੈਂ ਥੋੜਾ ਜਿਹਾ ਲਾਉਣੀ ਆ, ਆ ਦੇਖ ਲੈ ਧਿਆਨ ਨਾਲ, ਠੀਕ ਹੈ? ਇੱਥੇ ਮੈਂ ਤੇਰੀਆਂ ਵੀਡੀਓਜ਼ ਨਹੀਂ ਪਾਈਆਂ ਹੋਈਆਂ, ਵਿਊਜ਼ ਤੇਰੇ ਨਾਲੋਂ ਕਿਤੇ ਜ਼ਿਆਦਾ ਹੀ ਆਏ ਹੋਏ ਨੇ, ਠੀਕ ਹੈ? ਤੇ ਦੂਜੀ ਗੱਲ, ਤੂੰ ਮੇਰਾ YouTube ਵੀ ਚੈੱਕ ਕਰ ਸਕਦੀ ਹੈ। YouTube ਤੇ ਵੀ ਕੁਝ ਇਹ ਨਹੀਂਗਾ ਵੀ ਸਿਰਫ ਤੇਰੀ ਵੀਡੀਓ ਤੇ ਹੀ ਵਿਊ ਆਉਂਦੇ ਨੇ। ਤੇਰੇ ਸਿਰੋਂ ਕਮਾਈ ਖਾਂਦੇ ਆ ਅਸੀਂ, ਹੈਂ? ਅਸੀਂ ਪਹਿਲਾਂ ਭੁੱਖੇ ਮਰਦੇ ਸੀਗੇ ਵੀ ਹੁਣ ਅਸੀਂ ਤੇਰੇ ਸਿਰੋਂ ਕਮਾਈ ਖਾਂਦੇ ਆ? ਤੂੰ ਕਿਹਦੀ ਕਮਾਈ ਖਾਂਦੀ ਆ? ਤੂੰ ਵੀ ਆਮ ਲੋਕਾਂ ਦੀ, ਸਾਡੇ ਵਰਗੇ ਨੇ ਉਹ ਲੋਕ ਵੀ ਜਿਹੜੇ ਤੈਨੂੰ ਫੋਲੋ ਕਰਦੇ ਨੇ ਜਾਂ ਜਿਹੜੇ ਤੇਰੀਆਂ ਵੀਡੀਓਜ਼ ਦੇਖਦੇ ਨੇ। ਪ੍ਰੀਤ ਆਕਾਸ਼ ਹੋਰਾਂ ਨੇ ਨਾ ਇਹੀ ਕੀਤਾ ਸੀ, ਠੀਕ ਹੈ? ਮੈਂ ਉਹਨਾਂ ਨੂੰ ਹੁਣ ਗਲਤ ਨਹੀਂ ਕਹਿੰਦੀ, ਉਹ ਵਿਚਾਰੇ ਹੁਣ ਕਿਸੇ ਨੂੰ ਕੁਝ ਬੋਲਦੇ ਨਹੀਂ, ਠੀਕ ਹੈ? ਉਹਨਾਂ ਨੇ ਵੀ ਤੇਰੇ ਵਾਂਗੂ ਨਾ ਐਦਾਂ ਹੀ ਛੇੜਿਆ ਸੀ ਤੇ ਇਸ ਕਰਕੇ ਨਾ ਮੈਂ ਤਾਂ ਹਜੇ ਚੱਲ ਕੁੜੀ ਹੈਗੀ, ਮੈਂ ਤੈਨੂੰ ਐਦਾਂ ਨਹੀਂ ਬੋਲਦੀ ਵੀ ਨਾ ਮੈਂ ਉਹ ਚੀਜ਼ਾਂ ਬੋਲਣਾ ਚਾਹੁੰਦੀ ਆ, ਪਰ ਤੂੰ ਨਾ ਐਦਾਂ ਨਾ ਪੰਗੇ ਲੈ, ਠੀਕ ਹੈ? ਨਾ ਪੰਗੇ ਲੈ। ਉਹਨਾਂ ਦੇ ਵਿਊ ਦੇਖ ਲੈ ਹੁਣ ਜਾ ਕੇ। ਇਹ ਹੰਕਾਰ ਆ ਨਾ ਜਿਹੜਾ, ਇਹ ਵੀਡੀਓ ਮੈਂ ਨਹੀਂ ਇਕੱਲੀ ਨੇ ਦੇਖੀ। ਤੇਰੇ ਜਿਹੜੇ ਚਾਹਣ ਵਾਲੇ ਹੋਣਗੇ, ਤੇਰੇ ਚਹੇਤੇ ਹੋਣਗੇ ਹੋਣਗੇ ਮੈਂ ਮੰਨਦੀ ਹਾਂ ਹਰ ਕਿਸੇ ਦੀ ਫੈਨ ਫੋਲੋਇੰਗ ਹੁੰਦੀ ਆ, ਹੋਣਗੇ, ਪਰ ਅੱਜ ਜਿਹੜੇ ਤਰੀਕੇ ਨਾਲ ਤੂੰ ਬੋਲ ਰਹੀ ਹੈ ਨਾ, ਤੇਰੇ ਕਮੈਂਟ ਨੀਚੇ ਪੜ੍ਹੀਂ, ਮੈਂ ਸਾਈਡ ਤੇ ਲਾ ਦਿੰਨੀ ਆ ਸਕਰੀਨਸ਼ਾਟ, ਕਮੈਂਟ ਪੜ੍ਹੀਂ, ਲੋਕ ਤੈਨੂੰ ਖੁਦ ਜਵਾਬ ਦੇ ਰਹੇ ਨੇ। ਕਿਤੇ ਇਹ ਨਾ ਹੋਵੇ ਸਾਡੀ ਰੋਟੀ ਦੇ ਚੱਕਰ ਦੇ ਵਿੱਚ ਨਾ ਵੀ ਤੈਨੂੰ ਲੱਗਦਾ ਤੂੰ ਸਾਨੂੰ ਖਵਾਉਣੀ ਹੈ ਤੇ ਕਿਤੇ ਤੂੰ ਹੀ ਭੁੱਖੀ ਰਹਿਣ ਲੱਗ ਜੇ।
ਅਸੀਂ ਤਾਂ ਹੋਰ ਕਿਤੇ ਜੌਬ ਜੁਆਇਨ ਕਰ ਲਾਂਗੇ। ਮੈਂ ਤਾਂ ਬੱਚਿਆਂ ਦਾ ਕਰਕੇ ਹੀ ਘਰੇ ਰਹਿੰਦੀ ਹਾਂ ਹੁਣ। ਮੈਂ ਤੈਨੂੰ ਕੀ ਲੱਗਦਾ ਵੀ ਅਸੀਂ ਊਂ ਹੀ ਤੁਰੇ ਫਿਰਦੇ ਹਾਂ? ਅਸੀਂ ਇਕੱਲਾ YouTube ਦੇ ਸਿਰ ਤੇ ਹੈ? ਇਹ ਤਾਂ ਇੱਕ ਸਾਈਡ ਬਿਜ਼ਨਸ ਦੇ ਤੌਰ ਤੇ ਬਸ ਘਰੇ ਫ੍ਰੀ ਸੀ ਮੈਂ, ਜਦੋਂ ਫ੍ਰੀ ਹੁੰਦੀ ਹਾਂ ਮੈਂ ਵੀਡੀਓਜ਼ ਪਾ ਲੈਂਦੀ ਹਾਂ, ਠੀਕ ਹੈ। ਹੋਰ ਅਸੀਂ ਇਹ ਨਹੀਂ ਵੀ ਅਸੀਂ ਤੇਰੀ ਕਮਾਈ ਖਾਂਦੇ ਹਾਂ। ਵੀਡੀਓ ਤਾਂ ਮੈਨੂੰ ਹੁਣ ਹੋਇਆ ਤਿੰਨ ਮਹੀਨੇ ਬਣਾਉਂਦੀ ਨੂੰ, ਤੇ ਫਿਰ ਇਦੋਂ ਪਹਿਲਾਂ ਸਾਡੇ ਘਰੇ ਆਟਾ ਤੂੰ ਸੱਟ ਕੇ ਜਾਂਦੀ ਸੀ, ਰੋਟੀਆਂ ਤੂੰ ਦੇ ਕੇ ਜਾਂਦੀ ਸੀ ਸਾਨੂੰ। ਫਿਰ ਤੂੰ ਉਹ ਹਰਪ੍ਰੀਤ ਵੀਰੇ ਨੂੰ ਬੋਲ ਰਹੀ ਆ ਤੋਰੀ ਮੂੰਹਾਂ, ਮੂੰਹ ਨਹੀਂ ਮੱਥਾ ਨਹੀਂ ਇਹ ਨਹੀਂ ਵੋ ਨਹੀਂ। ਤੇਰੇ ਨਾਲੋਂ ਤਾਂ ਕਿਤੇ ਚੰਗਾ ਹੀ ਆ ਉਹ ਵੀਰ, ਠੀਕ ਹੈ। ਤੂੰ ਆਪਣਾ ਮੂੰਹ ਮੱਥਾ ਦੇਖ। ਮੈਂ ਤੈਨੂੰ ਅੱਜ ਤੱਕ ਕਾਲੋ ਵਰਡ ਵੀ ਨਹੀਂ ਯੂਜ਼ ਕੀਤਾ ਸੀ। ਮਿਰਚ ਤਾਂ ਤੈਨੂੰ ਲੱਗੀ ਆ। ਵੀਡੀਓ ਪਹਿਲਾਂ ਧਿਆਨ ਨਾਲ ਦੇਖੀ ਮੇਰੀਆਂ ਸਾਰੀਆਂ ਵੀ ਮੈਂ ਤੈਨੂੰ ਉਹਦੇ ਵਿੱਚ ਕੀ ਚੰਗਾ ਮਾੜਾ ਬੋਲਿਆ। ਰੋਸਟ ਕਰਨ 'ਚ ਤਾਂ ਤੇਰੇ 'ਚ ਤੰਤ ਹੈ ਨਹੀਂ, ਰੋਸਟ ਦੀ ਰੋਸਟ 'ਚ ਤੰਤ ਹੈ ਨਹੀਂ, ਤੇ ਫਿਰ ਤੈਨੂੰ ਮਿਰਚ ਕਾਹਤੋਂ ਲੜ ਗਈ ਬਈ? ਮੈਂ ਕੀ ਉਹਦੇ ਤੇ ਤੇਰਾ ਕੀ ਮੈਂ ਕਵਾਂ ਹੁਣ, ਮੈਂ ਥੰਬਨੇਲ ਦੇਖ ਕੇ ਤੈਨੂੰ ਮਿਰਚਾਂ ਲੱਗ ਗਈਆਂ ਹੈ? ਅੰਦਰ ਜਾ ਕੇ ਵੀਡੀਓ ਵੀ ਦੇਖ ਲੈਂਦੀ ਵੀ ਉਹਦੇ 'ਚ ਕੀ ਆਖਿਆ। ਲੋਕ ਤਾਂ ਇਦੋਂ ਵੀ ਘਟੀਆ ਘਟੀਆ ਬੋਲਦੇ ਆ। ਫਿਰ ਤੂੰ ਆ ਮੇਰੀਆਂ ਭੈਣਾਂ ਜਿਹੜੀਆਂ ਮੇਰੀ ਵੀਡੀਓਜ਼ ਦੇਖਦੇ ਨੇ ਨਾ, ਆ ਪਹਿਲਾਂ ਮੈਂ ਕਲਿੱਪ ਐਡ ਕਰਦੀ ਆ ਇਹਦੀ, ਦੇਖਿਓ।
ਵੀ ਇਕੱਲੀ ਤੁਰੀ ਫਿਰਦੀ ਆ, ਘਰ ਦੇ ਬਿਨਾਂ ਦੱਸੇ ਪੁੱਛੇ ਤੁਰੀ ਫਿਰਦੀ ਆ। ਮੈਂ ਤਾਂ ਚੱਲ ਘਰੇ ਦੱਸ ਕੇ ਜਾਂਦੀ ਆ, ਤੁਹਾਡੇ ਵਰਗੀਆਂ ਪਤਾ ਨਹੀਂ ਘਰੇ ਕਹਿ ਕੇ ਕੀ ਜਾਂਦੀਆਂ, ਤੁਰੀਆਂ ਕਿੱਥੇ ਫਿਰਦੀਆਂ ਹੁੰਦੀਆਂ। ਮੈਂ ਆਪਦੇ ਘਰੇ ਸ਼ਗਨ ਪਵਾ ਕੇ ਤੇ ਜਾਂ ਨਾਲ ਜਾਂਦੀ ਆ ਤੇ ਚੱਲ ਮੈਂ ਸ਼ਗਨ ਪਿਆ ਮੈਂ ਨਾ ਤਾਂ ਨਾਲ ਤਾਂ ਜਾ ਵੜਦੀ ਬਾਹਰ। ਤੁਹਾਡੇ ਵਰਗੀਆਂ ਬਿਨਾਂ ਸ਼ਗਨ ਤੋਂ, ਘਰਦਿਆਂ ਨੂੰ ਬਿਨਾਂ ਦੱਸੇ ਪਤਾ ਨਹੀਂ ਕਿੱਥੇ ਤੁਰੀਆਂ ਫਿਰਦੀਆਂ ਰਹਿੰਦੀਆਂ। ਦੂਜਿਆਂ ਨੂੰ ਕਮੈਂਟ ਕਰਨ ਤੋਂ ਪਹਿਲਾਂ ਨਾ ਆਪਦੀ ਵੀਡੀਓ ਛੋਟਾ ਮਾਰ ਲੈਣਾ ਚਾਹੀਦਾ ਵੀ ਹਾਂ ਅਸੀਂ ਚੰਗੀਆਂ ਕਿ ਮਾੜੀਆਂ। ਬਾਕੀ ਕੁੜੀਆਂ ਤਾਂ ਅੱਜ ਕੱਲ੍ਹ ਦੀਆਂ ਮੈਨੂੰ ਕੋਈ ਕੁਛ ਕਹਿ ਹੀ ਨਹੀਂ ਸਕਦੀਆਂ। ਸੌ ਚੋਂ ਪਚਾਨਵੇਂ ਪਰਸੈਂਟ ਆ ਅੱਜ ਕੱਲ੍ਹ ਦੀਆਂ, ਮੈਂ ਸਾਰੀਆਂ ਕੁੜੀਆਂ ਨੂੰ ਨਹੀਂ ਕਹਿੰਦੀ, ਕੁਛ ਕੁ ਕੁੜੀਆਂ ਹੈਗੀਆਂ ਜਿਹੜੀਆਂ ਸਹੀ ਵੀ ਆ ਮਾਂ ਪਿਓ ਦੀ ਨਜ਼ਰ 'ਚ ਨਾ, ਤੇ ਬਾਕੀ ਕਈ ਹੈਗੀਆਂ ਜਿਹੜੀਆਂ ਮੈਨੂੰ ਕਮੈਂਟ ਕਰਦੀਆਂ ਵੱਧ, ਮੈਂ ਉਹਨਾਂ ਨੂੰ ਕਹਿ ਰਹੀ ਹਾਂ ਵੀ ਸੋਚ ਸਮਝ ਕੇ ਕਮੈਂਟ ਕਰਿਆ ਕਰੋ ਵੀ ਤੁਸੀਂ ਕਿਸੇ ਨਾਲ ਘੱਟ ਨਹੀਂ ਹੈਗੀਆਂ।
ਸੁਣ ਹੀ ਲਿਆ ਤੁਸੀਂ। ਤਾਂ ਇਹ ਕੀ
ਤੁਹਾਡਾ ਵਰਗਾ ਪਤਾ ਨਹੀਂ ਕਿੰਨੇ ਕੁ ਬਦਲ ਲੈਂਦੇ ਨੇ। ਬਾਕੀ ਜਿਹਨੂੰ ਜਿੱਥੋਂ ਪਤਾ ਹੀ ਲੱਗ ਗਿਆ ਹੋਣਾ ਕਿ ਮੈਂ ਕਿਹਨੂੰ ਕਹਿ ਰਹੀ ਹਾਂ।
ਕਹਿੰਦੀ ਆ ਪਚਾਨਵੇਂ ਪਰਸੈਂਟ ਜਿਹੜੀਆਂ ਕੁੜੀਆਂ, ਇਹ ਮੇਰਾ ਤਾਂ ਸ਼ਗਨ ਪਿਆ ਮੈਂ ਤਾਂ ਉਹਦੇ ਨਾਲ ਕਿਤੇ ਬਾਹਰ ਜਾਂਦੀ ਆ। ਪਚਾਨਵੇਂ ਪਰਸੈਂਟ ਕੁੜੀਆਂ ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਕਰਦੀਆਂ। ਹੁਣ ਤੁਸੀਂ ਸਾਰੀਆਂ ਮੇਰੀਆਂ ਭੈਣਾਂ, ਮੈਨੂੰ ਲੱਗਦਾ ਕੁਝ ਭੈਣਾਂ ਹੋਣਗੀਆਂ, ਹਾਂ ਪੰਜਾਹ ਪਰਸੈਂਟ ਤਾਂ ਹੋਣਗੀਆਂ ਭੈਣਾਂ ਜਿਹੜੀਆਂ ਇਹਨੂੰ ਫੋਲੋ ਕਰਦੀਆਂ। ਹੁਣ ਹਜੇ ਵੀ ਤੁਸੀਂ ਇਸ ਕੁੜੀ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰਕੇ ਰੱਖ ਰੱਖਿਆ, ਹਜੇ ਵੀ ਇਹਨੂੰ ਤੁਸੀਂ ਇੰਸਟਾ ਤੇ ਫੋਲੋ ਕਰਦੇ ਹੋ, ਹਜੇ ਵੀ ਤੁਸੀਂ ਇਹਨੂੰ ਇਨਫਲੂਐਂਸਰ ਸਮਝਦੇ ਹੋ। ਜਿਹੜੀ ਕੁੜੀਆਂ ਨੂੰ ਹੀ ਸਮਝਦੀ ਹੈ ਨਾ, ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਵੀ ਤੂੰ ਪਚਾਨਵੇਂ ਪਰਸੈਂਟ ਕੁੜੀਆਂ ਕਹਿੰਦੀ ਆ, ਪੰਜ ਪਰਸੈਂਟ ਕੁੜੀਆਂ ਦੇ ਵਿੱਚ ਯਾਨੀ ਕਿ ਤੇਰਾ ਟੱਬਰ ਹੀ ਆ ਗਿਆ ਸਾਰਾ, ਜਿਹੜਾ ਪੰਜ ਪਰਸੈਂਟ ਕੁੜੀਆਂ ਚੰਗੀਆਂ ਨੇ। ਹੈਂ, ਤੂੰ ਮੈਨੂੰ ਵੀ ਕਿਹਾ ਵੀ ਹੁਣ ਹੀ ਸੁਧਰੀ ਹੋਏਗੀ, ਪਹਿਲਾਂ ਕੀ ਪਤਾ ਕੀ ਕਰਦੀ ਹੋਏਗੀ। ਤੈਨੂੰ ਮੈਂ ਦੱਸ ਦੂੰਗੀ ਵੀ ਮੈਂ ਕੀ ਕਰਦੀ ਸੀ। ਤੇਰੇ ਵਾਲੇ ਲੱਛਣ ਤਾਂ ਨਹੀਂ ਕੀਤੇ, ਠੀਕ ਹੈ।
ਤੂੰ ਸਾਰੀਆਂ ਕੁੜੀਆਂ ਨੂੰ, ਪਚਾਨਵੇਂ ਪਰਸੈਂਟ ਕੁੜੀਆਂ ਨੂੰ ਤੂੰ ਕਹਿ ਰਹੀ ਆ ਵੀ ਕਿਸੇ ਕਦੇ ਕਿਸੇ ਨਾਲ ਕਦੇ ਕਿਸੇ ਨਾਲ ਫਿਰਦੀਆਂ ਇਹ ਵੋ ਨਾ, ਸਾਰੀ ਦੁਨੀਆ ਪਾਗਲ ਤੁਰੀ ਫਿਰਦੀ ਆ, ਸਾਰੀ ਦੁਨੀਆ ਗਲਤ ਆ, ਇਕੱਲੀ ਤੂੰ ਸਹੀ ਆ। ਪੰਜ ਪਰਸੈਂਟ 'ਚ ਸਿਰਫ ਤੇਰੀਆਂ ਭੈਣਾਂ ਤੇ ਤੂੰ ਆਉਣੀ ਆ, ਹਨਾ? ਮੈਂ ਬੋਲਣਾ ਨਹੀਂ ਸੀ ਚਾਹੁੰਦੀ। ਤੂੰ ਕੀ ਵਰਡਿੰਗ ਯੂਜ਼ ਕੀਤੀ ਕਿ ਮੈਨੂੰ ਤਾਂ ਲੱਗਦਾ ਤੂੰ ਹੁਣ ਹੀ ਸੁਧਰੀ ਹੋਏਂਗੀ। ਤੂੰ ਮੈਨੂੰ ਇਹ ਵਰਡ ਯੂਜ਼ ਕੀਤਾ, ਰਾਈਟ? ਕੁੜੀਆਂ ਨੂੰ ਇੰਨਾ ਗਲਤ ਬੋਲੀ। ਹੁਣ ਮੈਨੂੰ ਇਹ ਦੱਸ ਵੀ ਤੂੰ ਉਹ ਪਚਾਨਵੇਂ ਪਰਸੈਂਟ ਕੁੜੀਆਂ ਦੇ ਵਿੱਚ ਆਪਦੀ ਭੈਣ ਨੂੰ ਗਿਣੇਗੀ ਜਾਂ ਪੰਜ ਪਰਸੈਂਟ ਕੁੜੀਆਂ ਦੇ ਵਿੱਚ ਆਪਦੀ ਭੈਣ ਨੂੰ, ਉਸ ਭੈਣ ਨੂੰ ਗਿਣੇਗੀ sukhpreetatwal ਨੂੰ, ਜਿਹੜੀ ਨੇ ਇੱਕ ਜ਼ਿਮੀਂਦਾਰਾਂ ਦੇ ਮੁੰਡੇ ਦੇ ਨਾਲ ਵਿਆਹ ਕਰਵਾ ਕੇ ਉਹਨੂੰ ਉਹਦੇ ਪਰਿਵਾਰ ਤੋਂ ਅੱਡ ਕਰਤਾ? ਦੱਸ ਮੈਨੂੰ। ਵੀਡੀਓਜ਼ ਨਾ ਪਹਿਲਾਂ ਵਾਲੀਆਂ ਦੇਖ ਲਈ, ਠੀਕ ਹੈ, ਤੇ ਹੁਣ ਆਹ ਵਾਲੀ ਵੀਡੀਓ ਦੇਖ ਲਈ। ਮੈਂ ਤੈਨੂੰ ਸਪੈਸ਼ਲ ਮੈਂਸ਼ਨ ਕਰੂੰਗੀ, ਮੈਨੂੰ ਕੋਈ ਡਰ ਨਹੀਂ, ਠੀਕ ਹੈ? ਭੈੜੇ ਲੱਗਦੇ ਆ ਤੂੰ ਨਾ ਦੇਖ। ਤੂੰ ਆਪਣੇ ਆਪ ਨੂੰ ਕਿੱਡੀ ਕੁ ਸਟਾਰ ਸਮਝਦੀ ਆ, ਮੈਨੂੰ ਇਹ ਦੱਸ, ਕਿੱਡੀ ਕੁ ਸਟਾਰ ਸਮਝਦੀ ਆ ਤੂੰ ਆਪਣੇ ਆਪ ਨੂੰ? ਹਰ ਕਿਸੇ ਦੀ ਆਪਣੀ ਫੇਸ ਵੈਲਿਊ ਹੈਗੀ ਆ, ਠੀਕ ਹੈ? ਮੈਂ ਇੱਥੇ ਸਿਰਫ ਵੈਸੇ ਹੀ ਵੀਡੀਓਜ਼ ਪਾਉਣ ਲੱਗ ਗਈ, ਠੀਕ ਹੈ? ਮੈਂ ਨਾ ਕਿਸੇ ਨੂੰ ਗਲਤ ਬੋਲਿਆ, ਨਾ ਮੈਂ ਗਲਤ ਇਹੋ ਜਿਹੇ ਵਰਡ ਬੋਲਾਂ, ਪਰ ਅੱਜ ਜਿੱਦਾਂ ਮੈਂ ਤੈਨੂੰ ਬੋਲੀ ਆ ਨਾ, ਮੈਂ ਅੱਜ ਅੱਜ ਤੱਕ ਕਦੇ ਨਹੀਂ ਬੋਲੀ। ਤੇ ਇਹ ਤੇਰਾ ਵਹਿਮ ਆ ਵੀ ਤੇਰੇ ਸਿਰ ਤੇ ਰੋਟੀ ਚੱਲਦੀ ਆ, ਠੀਕ ਹੈ ਨਾ? ਕਿਸੇ ਰੋਸਟਰ ਦੀ ਤੇਰੇ ਸਿਰ ਤੇ ਰੋਟੀ ਨਹੀਂ ਚੱਲਦੀ। ਵਿਊ ਚੈੱਕ ਕਰ ਲਈ ਇੰਸਟਾਗ੍ਰਾਮ ਤੇ ਮੇਰੇ ਤੇ YouTube ਤੇ ਵੀ। ਤੂੰ ਕੀ ਕਹਿੰਦੀ ਆ ਕਿ ਆਪਣੇ ਜਵਾਕ ਸਾਂਭ। ਮੈਂ ਆਪਣੇ ਜਵਾਕ ਵੀ ਸਾਂਭ ਰਹੀ ਆ, ਘਰ ਵੀ ਸਾਂਭ ਰਹੀ ਆ, ਘਰ ਦੇ ਸਾਰੇ ਕੰਮ ਵੀ ਨਿਪਟਾ ਰਹੀ ਆ, ਨਾਲ ਨਾਲ ਮੈਂ YouTube ਤੇ ਹੁਣ ਕੰਮ ਵੀ ਕਰ ਰਹੀ ਆ, ਠੀਕ ਹੈ? ਤੈਨੂੰ ਇੱਕ ਗੱਲ ਦੱਸਾਂ, ਤੇਰੇ ਵਰਗੀ ਤੋਂ ਨਾ ਨਾ ਤਾਂ ਘਰ ਦੇ ਕੰਮ ਕਰੇ ਜਾਣੇ ਆ, ਨਾ ਤੇਥੋਂ ਜਵਾਕ ਸਾਂਭੇ ਜਾਣੇ ਆ। ਇਹ ਮੈਥੋਂ ਤੂੰ ਲਿਖ ਕੇ ਲੈ ਲਾ, ਠੀਕ ਹੈ? ਘਰ ਦੇ ਜਵਾਕ, ਮੈਂ ਆਪਣੇ ਜਵਾਕ ਸਾਂਭ ਰਹੀ ਆ, ਠੀਕ ਹੈ? ਤੇਰੇ ਵਰਗੀ ਤੋਂ ਸਾਂਭੇ ਨਹੀਂ ਜਾਣੇ, ਕਿਉਂਕਿ ਤੂੰ ਬਣੀ ਫਿਰਦੀ ਆ ਸਟਾਰ। ਅੱਜ ਤੂੰ ਸਟਾਰ ਆ, ਪ੍ਰੀਤ ਆਕਾਸ਼ ਦੇ ਜਾ ਕੇ ਨਾ ਵਿਊਜ਼ ਚੈੱਕ ਕਰ। ਆਹ ਜਿਹੜੀ ਜ਼ਬਾਨ ਤੂੰ ਬੋਲੀ ਹੈ ਨਾ, ਇਹ ਜ਼ਬਾਨ ਇਨਸਾਨ ਦੀ ਨਾ ਤੇਰੀ ਤੇਰੇ ਭੋਲੇਪਣ ਨੇ, ਠੀਕ ਹੈ, ਤੇਰੀ ਜਿਹੜੀ ਹੈਗੀ ਹੈ ਨਾ ਵੀ ਆਪਾਂ ਕਹਿ ਸਕਦੇ ਆਂਗੀ ਆ ਜਿਹੜੇ ਸਿੰਪੈਥੀ ਕਾਰਡ ਖੇਡਦੇ ਆ ਤੁਸੀਂ ਗਰੀਬੀ ਦੇ, ਠੀਕ ਹੈ, ਇਹਨਾਂ ਚੱਕਰਾਂ ਨਾਲ ਹੀ ਤੂੰ ਇੱਥੋਂ ਤੱਕ ਆਈ ਆ, ਠੀਕ ਹੈ? ਤੇ ਇੱਕ ਮਿੰਟ 'ਚ ਆ ਜਿਹੜਾ ਤੂੰ ਅੱਜ ਕੁੜੀਆਂ ਨੂੰ ਬੋਲੀ ਹੈ ਨਾ, ਮੈਂ ਤਾਂ ਕਹਿੰਦੀ ਆ ਵੀ ਜਿਹੜੀਆਂ ਵੀ ਕੁੜੀਆਂ ਮੇਰੀ ਵੀਡੀਓਜ਼ ਦੇਖ ਰਹੀਆਂ ਨੇ ਨਾ, ਪਚਾਨਵੇਂ ਪਰਸੈਂਟ ਕੁੜੀਆਂ, ਜਿੰਨੀਆਂ ਵੀ ਕੁੜੀਆਂ ਹੈਗੀਆਂ ਨਾ ਜਿਹੜੀਆਂ ਇਹਨੂੰ ਸਬਸਕ੍ਰਾਈਬ ਕਰ ਦਿੰਦੀਆਂ, ਲੈ ਮੈਂ ਸਿੱਧਾ ਕਹਿੰਦੀ ਆ, ਇਹਨੂੰ ਅਨਸਬਸਕ੍ਰਾਈਬ ਕਰੋ, ਇਹਨੂੰ ਇੰਸਟਾ ਤੋਂ ਅਨਫੋਲੋ ਕਰੋ, ਕਿਉਂਕਿ ਕੁੜੀਆਂ ਦੇ ਲਈ ਕਿੰਨੀ ਘਟੀਆ ਵਰਡਸ ਬੋਲਦੀ ਹੈ ਇਹ। ਇੱਕ ਕੁੜੀ ਹੋ ਕੇ ਤੂੰ ਐਦਾਂ ਬੋਲੀ ਜਾਂਦੀ ਹੈ ਕੁੜੀਆਂ ਨੂੰ। ਪੰਜ ਪਰਸੈਂਟ ਕੁੜੀਆਂ ਸਹੀ ਹੈ, ਸਿਰਫ ਤੇਰੇ ਟੱਬਰ 'ਚ ਹੀ ਜੰਮੀਆਂ ਉਹ ਪੰਜ ਪਰਸੈਂਟ ਕੁੜੀਆਂ। ਮੈਨੂੰ ਹਜੇ ਉਸ ਗੱਲ ਤੇ ਇੰਨਾ ਗੁੱਸਾ ਨਹੀਂ ਆਇਆ ਜੋ ਤੂੰ ਮੈਨੂੰ ਬੋਲੀ ਆ ਜਾਂ ਹਰਪ੍ਰੀਤ ਵੀਰੇ ਨੂੰ, ਚੱਲ ਜੋ ਵੀ ਬੋਲਿਆ ਉਹ ਵੀਰ ਆਪੇ ਰਿਪਲਾਈ ਕਰਨਗੇ, ਠੀਕ ਹੈ? ਉਹ ਵੀਰ ਵੀ ਰਿਪਲਾਈ ਕਰੂਗਾ, ਆਈ ਨੋ that. ਪਰ ਜਿਹੜਾ ਤੂੰ ਕੁੜੀਆਂ ਨੂੰ ਬੋਲੀ ਹੈ ਨਾ, ਇਹ ਉਹ ਇੰਨਾ ਗੰਦਾ ਬੋਲੀ ਹੈ ਤੂੰ ਕੁੜੀਆਂ ਨੂੰ, ਤੂੰ ਕੀ ਕਿੱਡੀ ਕੁ ਸਿਆਣੀ ਸਮਝਦੀ ਆਪਣੇ ਆਪ ਨੂੰ?
ਰਹੀ ਗੱਲ ਘਰ ਚੱਲਣ ਦੀ, ਮੈਂ ਤੈਨੂੰ ਲਾਸਟ ਵਾਰ ਫੇਰ ਕਹਿੰਦੀ ਆ, ਠੀਕ ਹੈ, YouTube ਤੋਂ ਘਰ ਤੇਰੇ ਵਰਗਿਆਂ ਦੇ ਚੱਲਦੇ ਹੋਣਗੇ, ਤੇਰੇ ਚੱਲਦੇ ਆ YouTube ਤੋਂ ਘਰ, ਠੀਕ ਹੈ, ਸਾਡੇ ਵਰਗਿਆਂ ਦੇ ਘਰ YouTube ਤੋਂ ਨਹੀਂ ਚੱਲਦੇ। ਇਹ ਤਾਂ ਸਿਰਫ ਭੈਣ ਭਰਾਵਾਂ ਦਾ ਪਿਆਰ ਆ। ਮੈਂ ਇੰਸਟਾਗ੍ਰਾਮ ਤੇ ਮੈਨੂੰ ਮੇਰੀਆਂ ਭੈਣਾਂ, ਮੇਰੇ ਭਰਾ ਕਦੇ ਜਾ ਕੇ ਨਾ ਕਮੈਂਟ ਰੀਡ ਕਰੀ, ਮੈਥੋਂ ਏਜ ਤੋਂ ਵੱਡੇ ਨੇ ਜਿਹੜੇ ਮੇਰੇ ਭੈਣ ਭਰਾ, ਮੈਨੂੰ ਕਿੰਨੀ ਰਿਸਪੈਕਟ ਕਰਦੇ ਨੇ, ਠੀਕ ਹੈ। ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਕਿ ਤੁਸੀਂ ਵੀਡੀਓਜ਼ ਪਾਇਆ ਕਰੋ, ਮੈਂ ਤਾਂ ਵੀਡੀਓਜ਼ ਪਾਉਣ ਲੱਗ ਗਈ। ਮਿਰਚ ਤਾਂ ਤੈਨੂੰ ਲੱਗੀ ਆ, ਨਾਲੇ ਤੂੰ ਕਹਿੰਦੀ ਆ ਰੋਸਟਿੰਗ 'ਚ ਤੰਤ ਨਹੀਂ, ਨਾਲੇ ਤੈਨੂੰ ਮਿਰਚਾਂ ਲੱਗ ਗਈਆਂ। YouTube ਤੋਂ ਘਰ ਤੇਰੇ ਚੱਲਦੇ ਆ, ਸਾਡੇ ਵਰਗਿਆਂ ਦੇ ਨਹੀਂ ਚੱਲਦੇ। ਕਦੇ ਇੰਸਟੀਚਿਊਟ ਦੇ ਵਿੱਚ, ਆਈਲੈਟਸ ਇੰਸਟੀਚਿਊਟ ਦੇ ਵਿੱਚ ਜਾ ਕੇ ਖੜ ਕੇ ਦੇਖਿਆ ਤੂੰ? ਮੈਂ ਉੱਥੇ ਚਾਰ ਸਾਲ ਜੌਬ ਕੀਤੀ ਆ ਐਜ਼ ਅ ਕਾਉਂਸਲਰ। ਤੈਨੂੰ ਕੀ ਲੱਗਦਾ ਵੀ ਅਸੀਂ YouTube ਦੀ ਕਮਾਈ ਖਾਂਦੇ ਆ? ਮੈਂ ਤਾਂ ਅੱਜ ਮੈਂ ਬੱਚਿਆਂ ਕਰਕੇ ਘਰੇ ਆ, ਤੂੰ ਤੂੰ ਸਾਂਭੇਂਗੀ ਹੋਰ ਆਪਦੇ ਜਵਾਕ? ਤੇਰੇ ਵਰਗੀਆਂ ਨਾ ਆ ਜਿਹੜੀਆਂ ਵਲੌਗਰ ਬਣੀਆਂ ਫਿਰਦੀਆਂ ਹੁੰਦੀਆਂ ਨਾ, ਜਵਾਕ ਜੰਮ ਕੇ ਆਪਦੇ ਮਾਂ ਪਿਓ ਦੇ ਪੱਲੇ ਸਿੱਟ ਦਿੰਦੀਆਂ ਵੀ ਹਾਂ ਇਹ ਆਪੇ ਸਾਂਭਣ, ਕੁਛ ਮਰਜ਼ੀ ਕਰਨ, ਤੇ ਤੇ ਵਲੌਗਿੰਗ ਦੇ ਚੱਕਰ 'ਚ ਹੀ ਤੁਰੀਆਂ ਫਿਰਦੀਆਂ, ਠੀਕ ਹੈ। ਮੈਥੋਂ ਵੀਡੀਓ ਜੇ ਤਾਂ ਬਣ ਜੇ ਤਾਂ ਬਣ ਜੇ, ਨਹੀਂ ਮੈਂ ਆਪਣੇ ਜਵਾਕ ਨੂੰ ਆਪਣੇ ਦਮ ਤੇ ਆਪੇ, ਕਿਸੇ ਦੇ ਸਿਰ ਤੇ ਨਹੀਂ ਛੱਡਦੀ। ਦਾਦਾ ਦਾਦੀ, ਨਾਨਾ ਨਾਨੀ ਹਰ ਕੋਈ ਹੈਗਾ ਸਾਡੇ ਪਰਿਵਾਰ ਦੇ ਵਿੱਚ, ਠੀਕ ਹੈ, ਫੈਮਿਲੀ ਮੈਂਬਰਸ ਹਰ ਨੇ, ਸਭ ਨੇ, ਪਰ ਮੈਂ ਕਿਸੇ ਦੇ ਸਿਰ ਤੇ ਨਹੀਂ ਛੱਡਦੀ, ਮੈਂ ਖੁਦ ਆਪਣੇ ਬੇਬੀ ਦੀ ਕੇਅਰ ਕਰਦੀ ਹਾਂ। ਤੇ ਤੈਨੂੰ ਮੈਂ ਦੇਖ ਲੂੰਗੀ ਜਦੋਂ ਤੇਰੇ ਜਵਾਕ ਹੋ ਗਏ ਵੀ ਤੂੰ ਕੀ ਕਰਦੀ ਹੈ। ਬੇਬੀ ਨੂੰ ਸਾਂਭ ਲਓ ਆਪਣੇ ਨੂੰ। ਤੂੰ ਆ ਜਾ, ਤੈਨੂੰ ਬਾਹਲੀ ਟੈਨਸ਼ਨ ਆ ਤਾਂ ਮੈਂ ਪੇ ਕਰ ਦਿਆ ਕਰੂੰਗੀ ਮਹੀਨੇ ਦਾ, ਤੈਨੂੰ ਪੇ ਕਰ ਦਿਆ ਕਰੂੰਗੀ ਮਹੀਨੇ ਦਾ, ਮੰਥਲੀ ਪੇ ਕਰ ਦਿਆ ਕਰੂੰਗੀ, ਆ ਜਾ ਕਰ ਤੂੰ ਸਾਂਭ ਦਿਆ ਕਰ ਮੇਰੇ ਜਵਾਕ, ਤੈਨੂੰ ਬਾਹਲੀ ਹਮਦਰਦੀ ਆ ਤਾਂ। ਇੱਜ਼ਤ ਕਰਨੀ ਵੀ ਆਉਂਦੀ ਹੈ ਤੇ ਕਰਾਉਣੀ ਵੀ ਆਉਂਦੀ, ਸਾਨੂੰ ਵੀ ਇੱਜ਼ਤ ਕਰਨੀ ਵੀ ਆਉਂਦੀ ਹੈ ਤੇ ਕਰਾਉਣੀ ਵੀ ਆਉਂਦੀ ਹੈ। ਤੇਰੇ ਤੋਂ ਨਾ ਵੱਡੇ ਉਮਰ ਦੇ ਜਿਹੜੇ ਨੇ ਭੈਣ ਭਰਾ ਮੇਰੇ, ਰਿਸਪੈਕਟ ਨਾਲ ਗੱਲ ਕਰਦੇ ਨੇ ਮੇਰੇ ਨਾਲ। ਤੈਨੂੰ ਕੀ ਕੀ ਤੂੰ ਇੱਜ਼ਤ ਕਰਦੀ ਆ? ਉਹ ਹਰਪ੍ਰੀਤ ਵੀਰਾ ਤੇਰੇ ਤੋਂ ਕਿੰਨਾ ਵੱਡਾ, ਕਿੱਦਾਂ ਬੋਲਦੀ ਆ ਤੂੰ? ਤੋਰੀ ਮੂੰਹ ਆ ਇਹ ਮੂੰਹ ਤੇ, ਤੂੰ ਆਪਣੇ ਆਪ ਨੂੰ ਦੇਖ ਨਾ ਤੂੰ ਕੀ ਆ। ਮੇਰੀ ਇੱਕ ਗੱਲ ਸੁਣ ਲੈ, ਬੋਲਣ ਤੋਂ ਪਹਿਲਾਂ ਨਾ ਸੋਚ ਲਿਆ ਕਰ, ਕਿਉਂਕਿ ਜ਼ੁਬਾਨ ਆ ਨਾ ਜਿਹੜੀ ਬੰਦੇ ਦਾ ਬਹੁਤ ਕੁਝ ਕਰਾ ਦਿੰਦੀ ਹੈ। ਤੇ ਮੈਂ ਹੁਣ ਸਿੱਧਾ ਕਹਿੰਦੀ ਆ, ਮੈਂ ਦੁਬਾਰਾ ਫੇਰ ਇਹ ਗੱਲ ਰਿਪੀਟ ਕਰਦੀ ਆ ਵੀ ਪਚਾਨਵੇਂ ਪਰਸੈਂਟ ਕੁੜੀਆਂ ਨੂੰ ਇਹਨੇ ਕਿਹਾ ਵੀ ਗਲਤ ਨੇ, ਕਿੰਨਾ ਗਲਤ ਬੋਲੀ ਆ, ਘਰੇ ਕੁਝ ਹੋਰ ਦੱਸ ਦਿੰਦੀਆਂ ਫਿਰਦੀਆਂ ਕੁਝ ਹੋਰ ਆ, ਠੀਕ ਹੈ। ਤੂੰ ਕੁੜੀਆਂ ਨੂੰ ਗਲਤ ਕਹਿੰਦੀ ਆ ਨਾ, ਤੇ ਮੈਂ ਕਹਿੰਦੀ ਆ ਵੀ ਜਿੰਨੀਆਂ ਵੀ ਭੈਣਾਂ ਨੇ ਨਾ ਮੇਰੀਆਂ, ਸਾਰੀਆਂ ਕਰੋ ਇਹਨੂੰ ਅਨਸਬਸਕ੍ਰਾਈਬ, ਤੇ ਸਾਰੀਆਂ ਦੀਆਂ ਸਾਰੀਆਂ ਨੂੰ ਇੰਸਟਾ ਤੋਂ ਅਨਫੋਲੋ ਕਰੋ। ਕੱਲੀ ਇਹ ਆ ਗਈ ਸੱਚੀ ਸਾਵਿਤਰੀ।
ਬਾਕੀ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਜ਼ਿਆਦਾ ਬੋਲਣ ਦੀ ਲੋੜ ਹੈਗੀ ਆ। ਜਿਹੜੀ ਵੀਡੀਓ ਦੇ ਵਿੱਚ ਤੂੰ ਸਾਨੂੰ ਰੋਸਟ ਮਤਲਬ ਰਿਪਲਾਈ ਕੀਤਾ, ਠੀਕ ਹੈ, ਉਸ ਵੀਡੀਓਜ਼ ਦੇ ਨੀਚੇ ਨਾ ਤੂੰ ਕਮੈਂਟਸ ਪੜ੍ਹ ਲਈ ਕਿ ਮੇਰੇ ਭੈਣ ਭਰਾਵਾਂ ਨੇ ਤੈਨੂੰ ਕੀ ਕਮੈਂਟਸ ਕੀਤੇ ਨੇ, ਠੀਕ ਹੈ। ਹੋਰ ਬਹੁਤ ਲੋਕ ਨੇ, ਕਪਲਸ ਹੈਗੇ ਨੇ ਜਿਹੜੇ ਵਲੌਗਿੰਗ ਕਰਦੇ ਆ, ਉਹਨਾਂ ਨੂੰ ਤਾਂ ਕਦੇ ਰੋਸਟ ਕੀਤਾ ਨਹੀਂ ਜਾਂਦਾ, ਤੇਰੇ ਵਰਗਿਆਂ ਨੂੰ ਕਿਉਂ ਕੀਤਾ ਜਾਂਦਾ? ਨਾਲੇ ਨਾ ਕੰਪੇਅਰ ਕਰਕੇ ਦੇਖੀ ਮੇਰੀ ਆਹ ਵੀਡੀਓ ਦੀ ਵਰਡਿੰਗ ਨੂੰ ਤੇ ਮੇਰੀਆਂ ਜਿਹੜੀਆਂ ਪਹਿਲਾਂ ਦੀਆਂ ਵੀਡੀਓਜ਼ ਮੈਂ ਤੇਰੇ ਉੱਪਰ ਪਾਈਆਂ ਉਹਨਾਂ ਦੀ ਵਰਡਿੰਗ ਨੂੰ। ਮੈਂ ਨਾਰਮਲ ਰੋਸਟਿੰਗ ਕਰਦੀ ਸੀ ਤੇਰੇ ਉੱਪਰ, ਠੀਕ ਹੈ, ਪਰ ਤੂੰ ਮੈਨੂੰ ਮਜਬੂਰ ਕੀਤਾ ਮੈਨੂੰ ਇਦਾਂ ਦੇ ਵਰਡ ਯੂਜ਼ ਕਰਨ ਨੂੰ। ਤੂੰ ਕੁੜੀਆਂ ਨੂੰ ਮਾੜਾ ਚੰਗਾ ਬੋਲ ਕੇ ਨਾ ਬਹੁਤ ਵੱਡੀ ਗਲਤੀ ਕੀਤੀ ਹੈ, ਠੀਕ ਹੈ। ਤੇ ਆਪਣੇ ਆਪ ਨੂੰ ਬਾਹਲੀ ਸੁਪਰਸਟਾਰ ਨਾ ਸਮਝ, ਕਿਉਂਕਿ ਤੂੰ ਸੁਪਰਸਟਾਰ ਨਾ ਤੂੰ ਆਪਣੇ ਦਮ ਤੇ ਨਹੀਂ ਬਣੀ, ਤੂੰ ਭੈਣ ਭਰਾਵਾਂ ਦੇ ਸਦਕਾ ਬਣੀ ਹੈ, ਠੀਕ ਹੈ। ਉਹਦੇ ਵਿੱਚ ਉਹ ਕੁੜੀਆਂ ਵੀ ਹੋਣਗੀਆਂ ਜਿਨ੍ਹਾਂ ਨੇ ਤੈਨੂੰ ਫੋਲੋ ਕੀਤਾ ਹੋਊਗਾ, ਜਿਹੜੀਆਂ ਤੇਰੇ ਸਬਸਕ੍ਰਾਈਬਰਸ ਦੇ ਵਿੱਚ ਹੈਗੀਆਂ ਨੇ, ਜਿਨ੍ਹਾਂ ਨੂੰ ਤੂੰ ਪਚਾਨਵੇਂ ਪਰਸੈਂਟ ਚ ਇਨਕਲੂਡ ਕੀਤਾ। ਹਰੇਕ ਨੂੰ ਤੂੰ ਕਹੀ ਜਾਂਦੀ ਆਪਦੀ ਪੀੜ੍ਹੀ ਹੇਠਾਂ ਸੋਟਾ ਮਾਰੋ, ਆਪਦੀ ਪੀੜ੍ਹੀ ਹੇਠਾਂ ਸੋਟਾ ਮਾਰੋ, ਕੀ ਗੱਲ ਆ? ਸਾਰੀ ਦੁਨੀਆ ਉਹੀ ਤੁਰੀ ਫਿਰਦੀ ਹੈ। ਕੁੜੀਆਂ ਨੂੰ ਵੀ ਕਹਿੰਨੀ ਆ, ਹਰਪ੍ਰੀਤ ਵੀਰੇ ਨੂੰ ਵੀ ਕਹਿਤਾ, ਤੂੰ ਮੈਨੂੰ ਵੀ ਕਹੀ ਜਾਂਦੀ ਆ ਪੀੜ੍ਹੀ ਹੇਠਾਂ ਸੋਟਾ ਮਾਰੋ। ਅਸੀਂ ਤਾਂ ਆਪਦੀ ਪੀੜ੍ਹੀ ਹੇਠਾਂ ਸੋਟਾ ਮਾਰਿਆ ਹੋਇਆ, ਠੀਕ ਹੈ। ਸਾਡਾ ਤਾਂ ਜੇ ਆ ਭੈਣ ਭਰਾ ਪਿਆਰ ਕਰਦੇ ਨੇ ਤਾਂ ਆਪਾਂ ਵੀਡੀਓਜ਼ ਪਾਉਂਦੇ ਆ ਅਸੀਂ, ਠੀਕ ਹੈ। ਜੇ ਨਾ ਵੀ ਚੈਨਲ ਦੇ ਉੱਤੋਂ ਕੁਛ ਆਊਗਾ ਤਾਂ ਵੀ ਕੋਈ ਚੱਕਰ ਨਹੀਂਗਾ, ਠੀਕ ਹੈ। ਮੈਂ ਤਾਂ ਅੱਜ ਜਾ ਕੇ ਰਿਜ਼ਿਊਮ ਦੇ ਦਾਂ ਕਿਸੇ ਆਈਲੈਟਸ ਇੰਸਟੀਚਿਊਟ ਦੇ ਵਿੱਚ, ਬੱਚਿਆਂ ਦੇ ਕਰਕੇ ਮੈਂ ਘਰੇ ਰਹਿ ਰਹੀ ਹਾਂ, ਠੀਕ ਹੈ। ਮਾੜਾ ਜਿਹਾ ਪਹਿਲਾਂ ਪਤਾ ਕਰ ਲਈ ਵੀ ਮੈਂ ਕੀ ਆ ਤੇ ਕੀ ਸੀ। ਤੂੰ ਕਹਿੰਦੀ ਆ ਨਾ ਵੀ ਕੀ ਸੀ, ਮਾੜਾ ਜਿਹਾ ਪਤਾ ਕਰੀ, ਤੈਨੂੰ ਫੇਰ ਪਤਾ ਲੱਗੂਗਾ। ਹੋ ਸਕਦਾ ਵੀ ਹੁਣ ਤੈਨੂੰ ਪਤਾ ਲੱਗ ਗਿਆ ਵੀ ਤੂੰ ਬਾਹਲੀ ਸਟਾਰ ਨਹੀਂਗੀ ਕੋਈ। ਮੇਰੇ ਸਿਰ ਤੋਂ ਘਰ ਚੱਲਦਾ, ਮੇਰੇ ਕਰਕੇ ਤੁਹਾਡੇ ਕਹਿੰਦੀ ਤਿੰਨ ਚਾਰ ਹਜ਼ਾਰ ਸਬਸਕ੍ਰਾਈਬਰ ਨਾਲ ਤਾਂ ਕਿੰਨਾ ਕੁ ਪੈਸੇ ਬਣ ਜਾਂਦੇ ਆ। ਇਹ ਮੇਰੀ ਵੀਡੀਓ ਤੋਂ ਬਿਨਾਂ ਤੁਹਾਨੂੰ ਚੈਲੰਜ ਆ, ਵਿਊ ਲਿਆ ਕੇ ਦਿਖਾਓ, ਜਾ ਕੇ ਦੇਖ ਕਿੰਨੇ ਕਿੰਨੇ ਵਿਊ ਹੈਗੇ। ਮੈਂ ਕੋਈ ਹੰਕਾਰ ਨਹੀਂ ਕਰਦੀ, ਉਹ ਪਿਆਰ ਆ ਮੇਰੇ ਭੈਣ ਭਰਾਵਾਂ ਦਾ, ਠੀਕ ਹੈ। ਇਹ ਤਾਂ ਨਾ ਕਦੇ ਗੁੱਡੀ ਤਾਂਹ ਤੇ ਕਦੇ ਗੁੱਡੀ ਥਾਂ, ਹਮੇਸ਼ਾ ਚੜ੍ਹੀ ਨਹੀਂ ਰਹਿੰਦੀ, ਇਹ ਪਰਮਾਤਮਾ ਦੇ ਹੱਥ ਡੋਰ ਹੁੰਦੀ ਹੈ। ਹੰਕਾਰ ਨਹੀਂ ਇਨਸਾਨ ਨੂੰ ਕਰਨਾ ਚਾਹੀਦਾ ਜਿਹੜਾ ਤੇਰੇ 'ਚ ਹੰਕਾਰ ਆਇਆ। ਮੈਂ ਤੈਨੂੰ ਸਮਝਦੀ ਸੀ ਵੀ ਚੱਲ ਕੋਈ ਨਹੀਂ, ਮੈਂ ਕਦੇ ਤੇਰੇ ਰੰਗ ਦੇ ਉੱਪਰ ਨਹੀਂ ਬੋਲੀ, ਤੈਨੂੰ ਕਾਲੋ ਤੋਂ ਬਿਨਾਂ ਹਰ ਕੋਈ ਗੱਲ ਨਹੀਂ ਕਰਦਾ। ਮੈਂ ਤੈਨੂੰ ਫੇਰ ਵੀ ਕਦੇ ਕੋਈ ਇਦਾਂ ਦੀ ਵਰਡਿੰਗ ਯੂਜ਼ ਨਹੀਂ ਕੀਤੀ ਵੀ ਚੱਲ ਕੋਈ ਗੱਲ ਨਹੀਂ, ਹਨਾ, ਰੰਗ ਰੂਪ ਰੱਬ ਦੀ ਦੇਣ ਆ। ਤੂੰ ਦੂਜੇ ਬੰਦੇ ਨੂੰ ਸਮਝਦੀ ਕੁਛ ਨਹੀਂ, ਤੈਨੂੰ ਰਿਸਪੈਕਟ ਨਾਮ ਦੀ ਚੀਜ਼ ਹੀ ਨਹੀਂ ਪਤਾ ਵੀ ਰਿਸਪੈਕਟ ਵਰਡ ਕੀ ਹੁੰਦਾ, ਉਹਦਾ ਮਤਲਬ ਕੀ ਹੁੰਦਾ। ਤੂੰ ਸਾਨੂੰ ਪੁੱਛਦੀ ਆ ਵੀ ਤੁਹਾਨੂੰ ਰੋਸਟ ਦਾ ਮਤਲਬ ਪਤਾ? ਜੇ ਤੂੰ ਪਬਲਿਕ ਤੇ ਕੋਈ ਕੰਟੈਂਟ ਪਾ ਰਹੀ ਆ ਤਾਂ ਅਸੀਂ ਆਪਣਾ ਜਿਹੜਾ ਹੈਗਾ ਪੁਆਇੰਟ ਆਫ View ਉਹਦੇ ਉੱਪਰ ਰੱਖ ਸਕਦੇ ਹਾਂ। ਫਿਰ ਇੱਦਾਂ ਦੀਆਂ ਹਰਕਤਾਂ ਨਾ ਕਰੋ ਕਿ ਅਸੀਂ ਤੁਹਾਨੂੰ ਰੋਸਟ ਕਰੀਏ। ਸਾਨੂੰ ਮਿਰਚਾਂ ਲੱਗਣੀਆਂ, ਇਹ ਪਤਾ ਤਾਂ ਲੱਗ ਹੀ ਗਿਆ ਹੋਣਾ, ਮੈਂ ਜਿਨ੍ਹਾਂ ਨੂੰ ਜਵਾਬ ਦਿੱਤਾ ਉਹਨਾਂ ਨੂੰ ਮਿਰਚ ਬਹੁਤ ਲੱਗੂਗੀ। ਮਿਰਚ ਮੁਰਚ ਨਹੀਂ ਸਾਨੂੰ ਲੱਗੀ, ਮੈਨੂੰ ਮੈਨੂੰ ਤਕਲੀਫ ਹੋਈ ਹੈ ਸਿਰਫ ਜਿਹੜਾ ਤੂੰ ਪਚਾਨਵੇਂ ਪਰਸੈਂਟ ਕੁੜੀਆਂ ਨੂੰ ਗਲਤ ਕਿਹਾ।
ਤੂੰ ਦੁੱਧ ਧੁਲੀ ਆ, ਤੇਰਾ ਸ਼ਗਨ ਪੈ ਗਿਆ ਤਾਂ ਤੈਨੂੰ I card ਮਿਲ ਗਿਆ ਹੈ। ਤੇ ਤੇਰੀ ਭੈਣ ਜੀ ਨੇ ਇੱਕ ਮੁੰਡੇ ਦਾ ਘਰ ਖਰਾਬ ਕਰਤਾ, ਦੂਜਿਆਂ ਨੂੰ ਮਾੜਾ ਚੰਗਾ ਬੋਲਦੀ ਆ। ਆਪਣੇ ਕਮੈਂਟਸ ਰੀਡ ਕਰੀ, ਤੈਨੂੰ ਜਵਾਬ ਲੋਕਾਂ ਨੇ ਬਹੁਤ ਦੇਤੇ। ਉਮੀਦ ਆ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਇਸ ਨੂੰ ਦੱਬ ਕੇ ਸ਼ੇਅਰ ਕਰਿਓ ਮੇਰੇ ਭੈਣ ਭਰਾ। ਤੇ ਜਿਹੜੀਆਂ ਮੇਰੀਆਂ ਭੈਣਾਂ, ਮੈਂ ਉਹਨਾਂ ਨੂੰ ਇੱਕ ਵਾਰੀ ਫੇਰ ਰਿਕੁਐਸਟ ਕਰ ਰਹੀ ਹਾਂ, ਪਚਾਨਵੇਂ ਪਰਸੈਂਟ ਕੁੜੀਆਂ ਇਹਨੇ ਗਲਤ ਕਹੀਆਂ, ਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ ਨਾ, ਇਹਨੂੰ ਅਨਫੋਲੋ ਕਰੋ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਠੀਕ ਹੈ? ਚਾਹੇ ਤੁਸੀਂ ਮੈਨੂੰ ਨਹੀਂ ਵੀ ਫੋਲੋ ਕਰ ਰਹੇ ਜਾਂ ਫੋਲੋ ਮੈਨੂੰ ਵੀ ਕਰ ਦਿਓ, ਪਰ ਇਸ ਕੁੜੀ ਨੂੰ ਅਨਫੋਲੋ ਕਰੋ, ਕਿਉਂਕਿ ਇਸ ਕੁੜੀ ਨੇ ਨਾ ਕੁੜੀਆਂ ਨੂੰ ਗਲਤ ਬੋਲਿਆ। ਇਹ ਖੁਦ ਬਹੁਤ ਸੱਚੀ ਸਾਵਤਰੀ ਤੁਰੀ ਫਿਰਦੀ ਹੈ। ਸ਼ਗਨ ਪੈ ਗਿਆ ਤਾਂ ਸ਼ਗਨ ਤੋਂ ਪਹਿਲਾਂ ਤੂੰ ਐਂ ਤੁਰੀ ਫਿਰਦੇਂਗੀ ਧੱਕੇ ਖਾਂਦੀ, ਹਰ ਕਿਤੇ ਹਰ ਕਿਤੇ ਤੂੰ ਉਹਦੇ ਨਾਲ ਤੁਰੀ ਫਿਰਦੀ ਹੈ। YouTube ਤੋਂ ਘਰ ਤੇਰਾ ਚੱਲਦਾ, ਮੈਂ ਲਾਸਟ ਵਾਰ ਕਹਿ ਰਹੀ ਹਾਂ, ਸਾਡੇ ਵਰਗਿਆਂ ਦਾ ਨਹੀਂ ਚੱਲ ਰਿਹਾ YouTube ਤੋਂ ਘਰ, ਠੀਕ ਹੈ? ਤੇਰੇ ਵਰਗੀ ਨੂੰ ਇੰਸਟੀਚਿਊਟ 'ਚ ਕਿਸੇ ਨੇ ਖੜਨ ਨਹੀਂ ਦੇਣਾ। ਅਸੀਂ ਤਾਂ ਚੱਲ YouTube ਤੋਂ ਨਾ ਕੁਛ ਆਊਗਾ, ਜਾ ਕੇ ਜੌਬ ਕਰ ਲਾਂਗੇ। ਤੂੰ ਕੀ ਕਰੇਂਗੀ, ਮੈਨੂੰ ਇਹ ਗੱਲ ਦੱਸ। ਤੇਰਾ YouTube channel ਬੰਦ ਹੋ ਗਿਆ, ਤੈਨੂੰ YouTube ਤੋਂ ਅਰਨਿੰਗ ਆਉਣੋਂ ਹਟ ਗਈ, ਤੂੰ ਮੈਨੂੰ ਇਹ ਗੱਲ ਦੱਸ, ਤੇਰੇ ਕੋਲ ਆਪਸ਼ਨ ਹੈਗਾ ਵੀ ਤੂੰ ਕੀ ਕਰੇਂਗੀ? ਸਾਡੇ ਵਰਗਿਆਂ ਕੋਲੇ ਤਾਂ ਆਪਸ਼ਨ ਹੈਗਾ, ਠੀਕ ਹੈ? ਅਸੀਂ ਤਾਂ ਅੱਜ ਜਾ ਕੇ ਰਿਜ਼ਿਊਮ ਦੇ ਦਈਏ, ਸਾਨੂੰ ਤਾਂ ਇੰਸਟੀਚਿਊਟ ਦੇ ਵਿੱਚ, ਕਿਸੇ ਵੀ ਆਈਲੈਟਸ ਇੰਸਟੀਚਿਊਟ ਲਾ ਲਓ, ਇਮੀਗ੍ਰੇਸ਼ਨ ਆਫਿਸ ਲਾ ਲਓ, ਕਿਸੇ ਸਕੂਲ ਦੇ ਵਿੱਚ ਲਾ ਲਓ, ਕਿਸੇ ਹਸਪੀਟਲ ਦੇ ਵਿੱਚ ਲਾ ਲਓ, because we are well educated. ਤੂੰ ਮੈਨੂੰ ਦੱਸ ਵੀ ਜੇ YouTube ਤੋਂ ਤੇਰੀ ਅਰਨਿੰਗ ਆਉਣੀ ਬੰਦ ਹੋ ਗਈ, ਤੂੰ ਮੈਨੂੰ ਇਸ ਗੱਲ ਦਾ ਜਵਾਬ ਦੇਈਂ ਵੀ ਤੂੰ ਕੀ ਕਰੇਂਗੀ? ਤੈਨੂੰ ਪ੍ਰਮੋਸ਼ਨਾਂ ਆਉਣੀਆਂ ਬੰਦ ਹੋ ਗਈਆਂ। ਇਹ ਚੀਜ਼ਾਂ ਲਾਈਫ ਟਾਈਮ ਨਹੀਂ ਰਹਿੰਦੀਆਂ। ਲੋਕ ਅੱਜ ਤੈਨੂੰ ਪਸੰਦ ਕਰਦੇ ਨੇ, ਕੱਲ੍ਹ ਨੂੰ ਘਟ ਜਾਣਗੇ ਵਿਊਜ਼ ਅੱਜ ਤੇਰੇ ਆਪਣੇ, ਕੱਲ੍ਹ ਨੂੰ ਡਾਊਨ ਹੋ ਜਾਣਗੇ। ਤੂੰ ਮੈਨੂੰ ਇਹ ਦੱਸ ਵੀ ਤੂੰ ਕੀ ਕਰੇਂਗੀ? ਇਹ ਫੇਸ ਵੈਲਿਊ ਨਾ ਹਮੇਸ਼ਾ ਨਹੀਂ ਰਹਿੰਦੀ। ਇਹ ਦੋ ਕੁ ਸਾਲ ਦਾ ਹੀ ਆ ਬਸ, ਵੱਧ ਤੋਂ ਵੱਧ ਇੱਕ ਸਾਲ ਹੋਰ ਆ। ਪਰ ਜਿੱਦਾਂ ਤੂੰ ਹੁਣ ਬੋਲਦੀ ਆ ਨਾ, ਜਿੱਦਾਂ ਤੂੰ ਸਾਰਿਆਂ ਨੂੰ ਬੋਲ ਰਹੀ ਆ, ਤੇ ਮੈਨੂੰ ਲੱਗਦਾ ਤੂੰ ਵੇਖੀ, ਤੂੰ ਤੂੰ ਦੇਖ ਲਈ ਹੁਣ ਹੌਲੀ ਹੌਲੀ ਕੀ ਅਸਰ ਪਊਗਾ ਤੇਰੇ ਤੇ। ਆਈ ਵੱਡੀ ਮਿਰਚਾਂ ਲੜਾਉਣ ਵਾਲੀ ਸਾਡੇ। ਇਸ ਗੱਲ ਦਾ ਜਵਾਬ ਮੈਨੂੰ ਜ਼ਰੂਰ ਦੇਈਂ ਕਿ ਜੇ ਤੈਨੂੰ YouTube ਤੋਂ ਅਰਨਿੰਗ ਆਉਣੋਂ ਹਟ ਗਈ, ਸਾਨੂੰ ਅਰਨਿੰਗ ਨਾ ਆਵੇ, ਨਹੀਂ ਆਉਂਦੀ ਕੋਈ ਚੱਕਰ ਨਹੀਂ, ਠੀਕ ਹੈ? ਨਹੀਂ ਆਉਂਦੀ ਕੋਈ ਚੱਕਰ ਨਹੀਂ, ਭੈਣ ਭਰਾ ਨਾਲ ਸਪੋਰਟ ਕਰਦੇ ਨੇ, ਇੰਨਾ ਬਹੁਤ ਆ। ਭੈਣ ਭਰਾ ਪਿਆਰ ਦੇ ਰਹੇ ਨੇ, ਇੰਨਾ ਬਹੁਤ ਆ, ਠੀਕ ਹੈ? ਤੇ ਤੂੰ ਮੈਨੂੰ ਇਹ ਗੱਲ ਦੱਸ, ਅਸੀਂ ਤਾਂ ਜਾ ਕੇ, ਮੈਂ ਤਾਂ ਅੱਜ ਜਾ ਕੇ, ਮੇਰੇ ਤਾਂ ਬੱਚੇ ਦਾ ਕਰਕੇ ਆ, ਮੇਰਾ ਬੇਬੀ ਛੋਟਾ ਇੱਕ, ਉਹਦੇ ਕਰਕੇ ਆ, ਮੈਂ ਤਾਂ ਹੁਣ ਜਾ ਕੇ ਇੰਸਟੀਚਿਊਟ ਦੇ ਵਿੱਚ ਉਹ ਕਰ ਲਾਂ। ਮੈਂ ਤਾਂ ਮੂਵੀਜ਼ ਦੇ ਵਿੱਚ ਇੰਨਾ ਕੰਮ ਕਰਕੇ ਆਈ ਹਾਂ, ਸ਼ਾਰਟ ਮੂਵੀਜ਼ ਦੇ ਵਿੱਚ ਕੰਮ ਕਰਕੇ ਆਈ ਹੈਗੀ ਮੈਂ, ਤੇ ਮੈਂ ਤਾਂ ਹੁਣ ਜਾ ਕੇ ਕੰਮ ਕਰ ਲਾਂ, ਮੈਂ ਤਾਂ ਵਧੀਆ ਅਰਨਿੰਗ ਕਰ ਸਕਦੀ ਹਾਂ। ਤੂੰ ਮੈਨੂੰ ਦੱਸ ਵੀ ਤੇਰੇ YouTube ਤੋਂ ਅਰਨਿੰਗ ਆਉਣੋਂ ਹਟ ਗਈ ਤਾਂ ਤੂੰ ਕੀ ਕਰੇਂਗੀ, ਕਿੱਥੋਂ ਪੈਸਾ ਕਮਾਏਂਗੀ? ਤੂੰ ਸਾਨੂੰ ਆਨੀ ਆ ਵੀ ਸਾਡੇ ਤੇਰੇ ਸਿਰੋਂ ਘਰ ਚੱਲਦੇ ਨੇ।
ਆਪਦੀ ਜ਼ੁਬਾਨ ਨੂੰ ਹੁਣੇ ਕੰਟਰੋਲ ਕਰ ਲੈ ਭੈਣੇ, ਤੈਨੂੰ ਮੈਂ ਦੱਸਦਾ, ਠੀਕ ਹੈ? ਤੇ ਹੁਣ ਕੰਪੇਅਰ ਕਰ ਲਈ ਮੇਰੀ ਅੱਜ ਦੀ ਵੀਡੀਓ ਦੇ ਵਰਡਿੰਗ ਨੂੰ ਤੇ ਪਹਿਲਾਂ ਦੀਆਂ ਵੀਡੀਓਜ਼ ਦੀ ਵਰਡਿੰਗ ਨੂੰ। ਮੈਂ ਤੈਨੂੰ ਕਦੇ ਕੋਈ ਇੱਦਾਂ ਦੀ ਵਰਡਿੰਗ ਯੂਜ਼ ਨਹੀਂ ਕੀਤੀ ਸੀ, ਨਾ ਹੀ ਕੋਈ ਅਪਸ਼ਬਦ ਯੂਜ਼ ਕੀਤੇ ਸੀ, ਪਰ ਤੂੰ ਮੈਨੂੰ ਮਜਬੂਰ ਕੀਤਾ ਕਿ ਮੈਂ ਤੈਨੂੰ ਇੰਨਾ ਰੂਡ ਬੋਲਾਂ, ਠੀਕ ਹੈ? ਇਸ ਕਰਕੇ ਨਾ ਸੋਚ ਸਮਝ ਕੇ ਬੋਲਿਆ ਕਰ। ਤੂੰ ਜਿਹੜੀਆਂ ਗੱਲਾਂ ਬੋਲੀ ਹੈ ਨਾ, ਇਹ ਤੈਨੂੰ ਸ਼ੋਭਾ ਨਹੀਂ ਦਿੰਦੀਆਂ ਤੇ ਨਾ ਹੀ ਇੱਦਾਂ ਤੂੰ ਕਿਸੇ ਨੂੰ ਬੋਲ ਸਕਦੀ ਹੈ, ਠੀਕ ਹੈ? ਕਿਸੇ ਦੇ ਕਰੈਕਟਰ ਤੇ ਉਂਗਲ ਨਹੀਂ ਤੂੰ ਚੁੱਕ ਸਕਦੀ। ਤੂੰ ਸਾਰਿਆਂ ਨੂੰ ਕਰੈਕਟਰ ਇੱਕ ਹਿਸਾਬ ਦਾ ਤਾਂ ਕਰੈਕਟਰਲੈਸ ਹੀ ਦੱਸੀ ਜਾਂਦੀ ਹੈ। ਤੂੰ ਇਕੱਲੀ ਚੰਗੀ ਆ ਗਈ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਇੱਥੇ ਖਤਮ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।